ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਹੈ ਪਿੰਡ ਲਾਲਪੁਰਾ, ਜ਼ਿਲ੍ਹਾ Tarn Taran. Tarn Taran ਤੋਂ ਕੁਝ ਚੌਦਾਂ ਕੁ ਕਿਲੋਮੀਟਰ ਦੂਰ ਪਿੰਡ ਹੈ। ਗੋਇੰਦਵਾਲ ਸਾਹਿਬ ਰੋਡ ਦੇ ਉੱਪਰ ਪਿੰਡ ਆ। ਤੇ ਕਿਸਾਨ ਵੀਰੋ, ਪਹਿਲਾਂ ਇੱਕ ਰਿਕਵੈਸਟ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਆ। ਜਿਨ੍ਹਾਂ ਮੇਰਾ ਵੀਰ ਅਜੇ ਨਹੀਂ ਕੀਤਾ, ਉਹ ਵੀ ਜ਼ਰੂਰ ਕਰਨ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਨ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਆਓ ਆਪਾਂ ਬਾਈ ਨਾਲ ਪਤਾ ਕਰਦੇ ਹਾਂ, ਗੱਲਬਾਤ ਕਰਦੇ ਹਾਂ ਕਿ ਕਿੰਨੇ ਪਸ਼ੂ ਸੇਲ ਆ, ਕੀ ਦੁੱਧ ਆ, ਕੀ ਰਿਕਾਰਡ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ FATEH dairy farm ਵਿੱਚ।
ਤੁਹਾਡਾ ਵੀ ਸਵਾਗਤ ਹੈ ਜੀ ਸਾਡੇ ਪਿੰਡ ਆਉਣ ਤੇ।
ਹਾਂਜੀ, ਤੇ ਵੀਰ ਜੀ, ਅੱਜ ਆਪਣਾ ਕੰਮ ਵਪਾਰ ਦਾ ਜੀ?
ਹਾਂਜੀ ਭਾਜੀ, ਲੈ ਆਈ ਤੇ ਇੱਕ ਦੋ ਡੰਗਰ ਵੇਚ ਲਈ ਲੈ।
ਠੀਕ ਆ ਜੀ। ਤੇ ਆਪਾਂ ਕਿੰਨਾ ਟਾਈਮ ਵਪਾਰ ਕਰਦੇ ਨੂੰ?
ਕੋਈ ਵਪਾਰ ਆਪਣੇ ਡੈਡੀ ਹੁਣੀ ਵੀ ਕਰਦੇ ਸੀ, ਦਾਦਾ ਜੀ ਵੀ ਕਰਦੇ ਸੀ, ਕੋਈ ਸੱਠ ਪੈਂਹਠ ਸਾਲ ਤੋਂ ਕਰਦੇ ਤੁਰੇ।
ਹਾਂਜੀ ਹਾਂਜੀ। ਠੀਕ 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 ਹੈ।
ਹਾਂਜੀ।
ਤੇ ਮੱਝਾਂ ਲੋਕਲ ਹੁੰਦੀਆਂ, ਬਾਹਰ ਦੀਆਂ ਹੁੰਦੀਆਂ ਪੰਜਾਬ ਤੋਂ ਜਾਂ?
ਨਹੀਂ, ਇੱਥੋਂ ਲਾਗੋਂ ਬੰਨੇ ਲੋਕਲ ਹੀ ਲਈਦਾ ਜੀ ਮਾਲ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੇ ਪਸ਼ੂ ਵਿਕਾਊ ਆ?
ਆਪਣੇ ਕੋਲ ਦੋ ਮੱਝਾਂ ਜੀ, ਇੱਕ ਇਹ ਤੇ ਇੱਕ ਇਹ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਪਹਿਲੀ ਮੱਝ ਕੀ ਡਿਟੇਲ ਹੈ ਜੀ?
ਹਾਂਜੀ।
ਆਹ ਜਿਹੜੀ ਪਹਿਲੀ ਮੱਝ ਡਿਟੇਲ ਕੀ ਇਹਦੀ?
ਇਹਦਾ ਜੀ ਹੈਗਾ ਦਸ ਕਿਲੋ ਦੁੱਧ ਜੋ ਇਹਦੇ ਥੱਲੇ, ਤੇ ਤੀਜਾ ਸੂਆ ਜੋ।
ਹਾਂਜੀ ਹਾਂਜੀ। ਤੀਜਾ ਸੂਆ।
ਹਾਂਜੀ।
ਤੇ ਮਗਰ ਕੀ ਬੱਚਾ ਕੀ ਹੈਗਾ ਤੇ?
ਮਗਰ ਇਹਦੇ ਕੱਟੀ ਆ ਜੀ।
ਕੱਟੀ।
ਹਾਂਜੀ।
ਤੇ ਕੋਈ ਪਹਿਲਾ ਰਿਕਾਰਡ ਦਾ ਪਤਾ ਕੀ ਦੁੱਧ ਦਾ ਨੇ?
ਇਹਦਾ ਜੀ ਘਰ ਵਾਲੇ ਤੇ ਆਂਦੇ ਸੀ ਕੋਈ ਗਿਆਰਾਂ ਬਾਰਾਂ ਕਿਲੋ ਦਿੰਦੀ ਆ, ਆਪਣੇ ਕੋਲ ਇਸ ਟਾਈਮ ਤੇ ਦਸ ਕਿਲੋ ਦੁੱਧ ਹੈਗਾ।
ਠੀਕ ਠੀਕ ਹੈ। ਠੀਕ ਹੈ ਵੀਰ ਜੀ। ਤੇ ਇਹਨੂੰ ਮਾੜਾ ਖੋਲਿਓ।
ਠੀਕ ਹੈ ਜੀ।
ਕਿਸਾਨ ਵੀਰੋ, ਕੁੰਡੀ ਮੱਝ ਇੱਕਦਮ ਗੋਲ ਸਿੰਗ ਆ, ਸਰੀਰ ਭਾਰਾ, ਭਰਵਾਂ ਹਵਾਨਾ। ਅਜੇ ਦਸ ਵਜੇ ਦਾ ਟਾਈਮ ਆ ਤੇ ਹਵਾਨਾ ਨੇ ਸ਼ਾਮ ਦਾ ਫੁੱਲ ਕਰ ਦੇਣਾ। ਤੇ ਵੀਰ ਜੀ, ਆਪਾਂ ਚਵਾਈ ਕਦੋਂ ਕਰਦੇ ਹਾਂ ਸੁਬਾਹ ਦੀ?
ਹਾਂਜੀ।
ਚਵਾਈ ਕਦੋਂ ਕਰਦੇ ਆਪਾਂ?
ਚਵਾਈ ਭਾਜੀ ਸਾਢੇ ਪੰਜ ਵਜੇ ਦੀ।
ਸਾਢੇ ਪੰਜ ਵਜੇ ਸ਼ਾਮ ਨੂੰ ਵੀ?
ਹਾਂਜੀ, ਸ਼ਾਮ ਨੂੰ ਛੇ ਕੁ ਵਜੇ ਤੇ ਸਵੇਰੇ ਸਾਢੇ ਪੰਜ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਕਿਸਾਨ ਵੀਰੋ, ਇਹ ਨਿਖੜਵਾਂ ਥਣ, ਪੱਧਰਾ ਥਣ ਲੱਗਾ, ਹਵਾਨਾ ਬਿਲਕੁਲ ਸਾਫ਼। ਤੇ ਵੀਰ ਜੀ, ਧਾਰਾਂ ਬਿਲਕੁਲ ਓਕੇ ਦੀਆਂ?
ਐ ਬਿਲਕੁਲ ਹੀ ਦਸ ਕਿਲੋ ਦੁੱਧ ਮਿਣਤੀ ਹੈ।
ਠੀਕ ਹੈ ਜੀ। ਭਾਵੇਂ ਕੋਈ ਦੋ ਟਾਈਮ ਚੋਏ, ਭਾਵੇਂ ਚਾਰ ਟਾਈਮ, ਤਸੱਲੀ ਕਰਕੇ।
ਹਾਂਜੀ ਹਾਂਜੀ, ਐ ਤਸੱਲੀ ਕਰਕੇ ਖਾਣੀ।
ਠੀਕ ਹੈ ਜੀ। ਵੀਰ ਜੀ, ਮੁੱਲ ਕੀ ਰੱਖਿਆ ਆਪਾਂ ਇਹਦਾ?
ਇਹਦਾ ਭਾਜੀ ਪਝੱਤਰ ਹਜ਼ਾਰ ਰੁਪਇਆ ਕਰਦੇ ਹਾਂ।
ਕੋਈ ਮਾਣ ਤਾਣ?
ਮਾਨਤਾਨ ਕਰਾਂਗੇ ਜੀ, ਵਿੱਚੋਂ ਛੋਟ ਛਾੜ ਕਰਾਂਗੇ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਹ ਦੋ ਨੰਬਰ ਝੋਟੀ ਇਹਦੀ, ਇਹਦੇ ਬਾਰੇ ਦੱਸਿਓ ਮਾੜਾ, ਕੀ ਹੈ ਦੁੱਧ ਕਿੰਨਾ ਦਾ?
ਇਹਦਾ ਵੀ ਭਾਜੀ ਦੁੱਧ ਦਸ ਕਿਲੋ ਹੀ ਆ, ਤੇ ਦੂਜੇ ਨਾਲ ਦੂਜੇ ਸੂਏ ਜੋ।
ਦੁੱਧ ਦਸ ਕਿਲੋ। ਦੂਜੇ ਸੂਏ।
ਹਾਂਜੀ।
ਤੇ ਪਹਿਲਾਂ ਕੀ ਰਿਕਾਰਡ ਦਾ ਕੋਈ ਦੁੱਧ ਕਿੰਨਾ ਕੱਢਿਆ ਨੇ?
ਉਹਦਾ ਵੀ ਇਹਦਾ ਵੀ ਇਹੋ ਹੀ ਗਿਆਰਾਂ ਬਾਰਾਂ ਕਿਲੋ ਕੱਢ।
ਗਿਆਰਾਂ ਬਾਰਾਂ ਕਿਲੋ ਹੀ।
ਹਾਂਜੀ ਹਾਂਜੀ।
ਹੁਣ ਕਿੰਨਾ ਦੁੱਧ ਇਹਦਾ?
ਇਹਦਾ ਵੀ ਇਸ ਟਾਈਮ ਦਸ ਕਿਲੋ ਹੀ ਸੂਈ ਨੂੰ ਅੱਜ ਇਹਨੂੰ ਹੈਗਾ ਜੋ ਪੰਜਵਾਂ ਦਿਨ।
ਤੇ ਸੂਈ ਕਦੋਂ ਆਏ? ਪੰਜਵਾਂ ਦਿਨ। ਤੇ ਵੀਰ ਜੀ, ਤੋਰੋ ਮਾੜਾ ਨੂੰ, ਘੁਮਾਓ। ਲੋ ਵੀ ਕਿਸਾਨ ਵੀਰੋ, ਇਹ ਭਾਰੇ ਸਰੀਰ ਦੀ ਮੱਝ ਆ। ਹਵਾਨਾ ਇਹਨਾਂ ਸ਼ਾਮ ਦਾ ਪੂਰਾ ਐ ਕਰਨਾ ਤਿਆਰ। ਲੰਮਾ ਲੰਮਾ ਥਣ ਲੱਗਾ ਗਿੱਠ ਗਿੱਠ ਦਾ, ਪੂਰੀ ਥਣਾਂ ਦੀ ਵਿੱਥੀ ਆ ਇੱਕਦਮ ਸੋਹਣਾ ਥਣ ਲੱਗਾ ਇਹਨੂੰ। ਨਾੜਾਂ ਹਵਾਨੇ ਦੇ ਬਿਲਕੁਲ ਸਾਫ਼ ਨਜ਼ਰ ਆ ਰਹੀਆਂ। ਠੀਕ ਹੈ, ਕੋਈ ਨਹੀਂ, ਬੰਦ ਬੰਦ। ਤੇ ਵੀਰ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਭਾਜੀ ਛਿਆਹਠ ਹਜ਼ਾਰ ਰੁਪਏ।
ਛਿਆਹਠ ਹਜ਼ਾਰ। ਇਹਦਾ ਮਾਨਤਾਨ?
ਇਹਦਾ ਮਾਨਤਾਨ ਕਰਾਂਗੇ, ਛੋਟ ਛਾਟ ਉੱਤੇ ਕਰਾਂਗੇ।
ਠੀਕ ਹੈ ਜੀ। ਬਿਲਕੁਲ ਕਿਸਾਨ ਵੀਰੋ, ਬਾਈ ਨੇ ਮੁੱਲ ਜਾਇਜ਼ ਰੱਖਿਆ ਵਾ, ਲੈਣ ਦੇਣ ਵਾਲਾ ਕੰਮ ਕੀਤਾ ਵਾ। ਦੁੱਧ ਵੀ ਵਧੀਆ ਮੱਝਾਂ ਦਾ, ਹਵਾਨੇ ਦੋਵਾਂ ਮੱਝਾਂ ਦੇ ਬਿਲਕੁਲ ਸਾਫ਼ ਆ। ਥਾਂ ਸੋਹਣੇ, ਪੂਰੀ ਗਰੰਟੀ ਵੀਰ ਜੀ।
ਹਾਂ, ਵਧੀਆ ਜੀ, ਇੱਕ ਨੰਬਰ ਦੀ।
ਤੇ ਵੀਰ ਜੀ, ਆਪਣਾ ਇੱਥੇ ਇੱਕ ਆਇਓ ਇੱਧਰ ਮਾੜਾ ਜਿਹਾ। ਆਪਣਾ ਪੂਰਾ ਐਡਰੈਸ ਤੇ ਫੋਨ ਨੰਬਰ ਬੋਲੋ।
ਠੀਕ ਹੈ। ਭਾਜੀ, ਪਿੰਡ ਲਾਲਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਫੋਨ ਨੰਬਰ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਬੋਲੋ ਆਪਣਾ।
ਇਕਿਆਸੀ ਚਾਰ ਚੌਂਹਠ ਅਠਾਈ ਪੰਜ ਅਠੱਤਰ।
ਹਾਂਜੀ। ਠੀਕ ਹੈ। ਤੇ WhatsApp number ਇਹੋ ਹੀ ਆ?
ਨਹੀਂ, WhatsApp number ਚੱਲਦਾ ਦੂਜਾ, ਉਹ ਅਠਾਨਵੇਂ ਸੱਤ ਸਤਾਹਠ ਚੁਰਾਨਵੇਂ ਤਿੰਨ ਅਠੱਤਰ।
ਅੱਛਾ। ਹਾਂਜੀ। ਠੀਕ ਹੈ, ਧੰਨਵਾਦ ਜੀ। ਤੇ ਵੀਰ ਜੀ, ਉਹ ਖੇਕਲਾ ਮਾਰ ਲਈ ਆਪਾਂ?
ਹਾਂਜੀ, ਮਾਲੀ ਵੀ ਭਾਜੀ ਵੇਚਾਂਗੇ, ਕੋਈ ਚਾਰ ਸਾਲ ਤੇ ਦੋ ਤਿੰਨ ਮਹੀਨੇ ਦਾ ਵਾ।
ਹਾਂਜੀ। ਠੀਕ ਹੈ ਜੀ।
ਕਟਾ।
ਆਹ ਕਿਸਾਨ ਵੀਰੋ, ਖਾਓ ਮਾੜਾ ਜਿਹਾ। ਮੂੰਹ ਕਿੱਦਾਂ ਹੈ?
ਇਹ ਜਵਾਨ ਹੋਇਆ ਭਾਜੀ, ਜਵਾਨ ਹੋਇਆ, ਦੰਦੀ ਜਵਾਨ ਹੋ ਗਿਆ ਵਾ।
ਜਵਾਨ ਨੇ।
ਬਾਕੀ ਬਹੁਤ ਵਧੀਆ ਕੱਦ ਕਾਠ ਵਾਲਾ।
ਕਿਸਾਨ ਵੀਰੋ, ਕਿਸਾਨ ਵੀਰੋ, ਚੰਗਾ ਮਾਲੀ ਦਾ ਕੱਦ ਕਾਠ ਆ।
ਹਾਂਜੀ।
ਇੱਕ ਰੰਗ ਕਾਲਾ ਵਾ, ਪੂਛ ਥੋੜੇ ਵਾਲ ਵਾਈਟ ਆ।
ਇੱਧਰ ਵੇਖੋ, ਮੇਰੇ ਮੇਰੇ ਸਿਰ ਨਾਲੋਂ ਮਾਸਾ ਉੱਚਾ ਹੀ ਹੈ।
ਹਾਈਟ ਫੁੱਲ ਆ, ਬਾਈ ਦੀ ਹਾਈਟ ਵੀ ਠੀਕ ਆ।
ਹਾਂਜੀ।
ਤੇ ਉਹ ਤੋਂ ਹਾਈਟ ਵੱਧ ਆ ਮਾਲੀ ਦੀ, ਯਾਨੀ ਕਿ ਇੱਕ ਰੰਗ ਕਾਲਾ, ਉੱਚਾ ਲੰਮਾ ਬਿਲਕੁਲ ਮਾਲੀ ਆ ਤੇ ਲੰਬਾਈ ਮਾਲੀ ਫੁੱਲ ਨਜ਼ਰ ਆ ਰਹੀ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਸੋਹਣਾ ਇੱਕਦਮ ਮਾਲੀ ਆ।
ਬਿਲਕੁਲ ਇੱਕ ਨੰਬਰ ਦਾ, ਜਨਾਨੀਆਂ ਖੋਲੀ ਫਿਰਨ, ਬੱਚੇ ਖੋਲੀ ਫਿਰਨ, ਹੈ ਵੀ ਠੰਡਾ ਧੀਰਾ।
ਇੱਕ ਨੰਬਰ। ਹਾਂਜੀ। ਕਿਸਾਨ ਵੀਰੋ, ਟੈਸਟੀਕਲ ਵੀ ਉਹਦੇ ਐਂ ਪੂਰੇ ਬਰਾਬਰ ਇੱਕ ਨੰਬਰ ਦੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕੋਈ ਪਤਾ ਇਹ ਬਲੱਡ ਲਾਈਨ ਕਿਹੜੀ ਬਲੱਡ ਲਾਈਨ ਚੋਂ ਆ?
ਇਹ ਜੀ ਮੱਝ ਲਿਆਂਦੀ ਸੀ ਭਾਜੀ ਹਰਿਆਣੇ ਚੋਂ, ਤੇ ਅਠਾਰਾਂ ਕਿਲੋ ਦੁੱਧ ਸੀ ਇਹਦੀ ਮਾਂ ਕੋ, ਉਹਦੇ ਮਗਰ ਆਇਆ।
ਹਾਂਜੀ ਹਾਂਜੀ। ਠੀਕ ਠੀਕ ਆ। ਉਹਦੇ ਮਗਰ ਆਇਆ ਇਹ।
ਹਾਂਜੀ ਬੱਚਾ।
ਠੀਕ ਠੀਕ ਆ। ਤੇ ਇਹਦਾ ਆਪਾਂ ਕੋਈ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਭਾਜੀ ਪਚਾਸੀ ਹਜ਼ਾਰ ਰੁਪਏ ਦਾ।
ਠੀਕ ਆ ਵੀਰ ਜੀ।
ਹਾਂਜੀ, ਚਾਰ ਸਾਲ ਤੇ ਤਿੰਨ ਮਹੀਨੇ ਦਾ।
ਬਿੱਲ ਤਿੰਨ ਮਹੀਨੇ ਦਾ, ਠੀਕ ਹੈ।
ਹਾਂਜੀ।
ਕਿਸਾਨ ਵੀਰੋ, ਬਿਲਕੁਲ ਲੰਬਾਈ ਤੇ ਝੋਟੇ ਦੀ ਇੱਕ ਨੰਬਰ ਦੀ ਆ।
ਹਾਂਜੀ।
ਇੱਕ ਰੰਗ ਕਾਲਾ ਤੇ ਪੂਛ ਥੋੜ੍ਹੀ ਜਿਹੀ ਵਾਈਟ ਆ, ਬਿਲਕੁਲ ਉੱਚਾ ਲੰਮਾ ਸਰੀਰ ਝੋਟੇ ਦਾ।
ਹਾਂ, ਮੋਹਰਾ ਨਸਲ ਦੇ ਵਿੱਚ ਪੂਰਾ ਵਧੀਆ ਜੀ।
ਪੂਰਾ, ਹਾਂਜੀ, ਇੱਕ ਨੰਬਰ ਦਾ ਮਾਲੀ ਆ, ਪਿਓਰ ਮੋਹਰਾ ਨਸਲ ਆ। ਠੀਕ ਹੈ ਬਾਈ, ਬੰਦ ਹੋ ਜੀ। ਪੂਰਾ ਉੱਚਾ ਲੰਮਾ ਮਾਲੀ ਹੈ, ਕਿਸੇ ਪਾਸੋਂ ਘੱਟ ਨਹੀਂ ਹੈ। ਐ ਕੁੰਡਾ ਸਿੰਗ ਲਗਾ ਮਾਲੀ ਨੂੰ, ਤੋਰ ਚੱਲ ਬਿਲਕੁਲ ਮਾਲੀ ਐ ਪੱਧਰੀ ਆ। ਤੇ ਬਾਈ ਜੀ, ਆਹ ਬੱਚੇ ਆ ਗਏ ਇਹਦੇ?
ਹਾਂਜੀ, ਇਹ ਬੱਚੇ ਜੀ ਦੋਵਾਂ ਮੱਝਾਂ ਦੇ।
ਇਹ ਬੱਚੇ ਕਿਹੜੇ ਕਿਹੜੇ ਆ? ਇਹ ਕੱਟਾ ਕੱਟੀ ਔਰ
ਇਹ ਜਿਹੜੀ ਦੂਜੇ ਸੂਏ ਵਾਲੀ, ਉਹਦੇ ਮਗਰ ਕੱਟਾ ਵਾ ਜੀ, ਤੇ ਜਿਹੜੀ ਤੀਜੇ ਸੂਏ ਵਾਲੀ ਮੱਝ ਆ, ਉਹਦੇ ਮਗਰ ਕੱਟੀ ਆ।
ਕੱਟਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ ਵੀਰ ਜੀ।